ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਆ pioneer ਦੀ 1844 ਮੱਕੀ ਦੀ। ਕਈ ਵੀਰ ਕਹਿੰਦੇ ਨੇ ਕਿ ਐਤਕੀ ਮੱਕੀਆਂ ਦੇ ਵਿੱਚ ਦਾਣੇ ਨਹੀਂ ਪਏ ਜਾਂ ਅਲੱਗ-ਅਲੱਗ ਕੰਪਨੀਆਂ ਦੇ ਨਾਮ ਲੈਂਦੇ ਨੇ ਕਿ ਉਹ ਮੱਕੀ ਮਾੜੀ ਹੈ ਜਾਂ ਆਹ ਮੱਕੀ ਮਾੜੀ ਹੈ। ਆਪਾਂ ਨੇ pioneer ਦੀ 1844 ਬੀਜੀ ਹੈ। ਆਪਣੇ 6 6.5 ਕਿੱਲੇ ਬਾਣਦੇ ਨੇ। ਅੱਜ 75 ਦਿਨਾਂ ਦੀ ਹੋ ਗਈ, ਕੱਲ ਨੂੰ ਚਾਰ ਪਾਵਾਂਗੇ ਤੇ ਕੱਲੀ ਕੱਲੀ ਕੁੱਕੜੀ ਪਾੜ ਕੇ ਦਿਖਾਵਾਂਗੇ ਵੀ ਕਿਹੋ ਜਿਹੇ ਦਾਣੇ ਪਏ ਨੇ।
ਆਪਾਂ ਤਾਂ ਬਈ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ 1844 pioneer ਦੀ ਬੀਜੋ, ਜੇ ਆਪਣਾ ਵਧੀਆ ਰਿਜ਼ਲਟ ਮਿਲੂਗਾ।
ਆਹ ਦੇਖੋ ਜੀ।
ਅਸੀਂ ਬੀਜੀ ਦੀ 6 ਕਿੱਲੇ ਬੀਜੇ ਨੇ ਬਾਈ, ਬਹੁਤ ਵਧੀਆ ਰਿਜ਼ਲਟ ਮਿਲਿਆ। ਤੁਹਾਨੂੰ ਦਿਖਾਉਣੇ ਆ ਬਾਈ, ਪੂਰਾ ਦਾਣਾ ਪਿਆ ਹੋਇਆ ਬਾਈ, ਇੱਕ ਵੀ ਕੁੱਕੜੀ ਖਾਲੀ ਨਹੀਂ ਹੈਗੀ। ਤੁਹਾਨੂੰ ਦਿਖਾਉਣੇ ਆ ਪਾੜ ਕੇ।
ਬਾਈ, ਇਹ ਲੈ ਕੇ ਕਿੱਥੋਂ ਆਏ ਸੀ ਮੱਕੀ?
ਸੀ ਬਾਈ ਨਿਊ ਪੰਜਾਬ ਖੇਤੀਬਾੜੀ ਸਟੋਰ ਬਰੇਟਾ ਤੋਂ ਬਾਈ, ਬਾਈ ਗੁਰਜੀਤ ਦੀ ਦੁਕਾਨ ਹੈ ਜਗਲਾਨ ਵਾਲੇ ਦੀ, ਪੱਕੇ ਬਿੱਲ ਤੇ ਲੈ ਕੇ ਆਏ ਸੀਗੇ।
ਠੀਕ ਹੈ ਬਾਈ।
ਤੇ ਕੱਲ ਨੂੰ ਚਾਰ ਪਾਵਾਂ, ਇਸੇ ਲਈ ਅੱਜ ਵੀਡੀਓ ਬਣਾਈ ਹੈ। ਕਈ ਬਾਈ ਕਹਿੰਦੇ ਸੀ ਕਿ ਐਤਕੀ ਮੱਕੀਆਂ ਦੇ ਵਿੱਚ।
ਆਪਣਾ ਨਾਮ ਬਾਈ, ਨਾਂ ਦੱਸ ਦਿਓ, ਪਿੰਡ ਦਾ ਨਾਂ ਦੱਸ ਦਿਓ। ਕਈ ਵਾਰੀ ਬੰਦੇ ਨੂੰ ਐ ਹੁੰਦਾ ਵੀ ਇਹ ਜਾਣ ਕੇ ਵੀਡੀਓ ਬਣਾਉਂਦੇ ਨੇ ਨਾ।
ਮੇਰਾ ਨਾਮ ਬਹਾਦਰ ਹੈ ਬਾਈ, ਪਿੰਡ ਕੁੱਲਰੀਆਂ, ਜ਼ਿਲ੍ਹਾ ਮਾਨਸਾ। ਤੇ ਮੇਰਾ YouTube channel ਵੀ ਹੈ ਅਰਮਾਨ ਡੇਅਰੀ ਫਾਰਮ ਦੇ ਨਾਂ ਤੇ।
ਠੀਕ ਹੈ ਬਾਈ। ਅੱਗੇ ਜ਼ਿਮੀਂਦਾਰ ਭਾਈਆਂ ਨੂੰ ਹੋਰ ਕੀ ਕਹਿਣਾ ਚਾਹੋਗੇ?
ਵੀ ਆਪਾਂ ਤਾਂ ਕਹਿੰਦੇ ਆ ਕਿ 1844 ਹੀ ਬੀਜੋ pioneer ਦੀ। ਕੋਈ ਮੇਰੇ ਕੋਲੇ ਤਾਂ ਕੋਈ ਸ਼ਿਕਾਇਤ
ਠੀਕ ਹੈ।
ਆਹ ਦੇਖੋ ਬਾਈ, ਬਹੁਤ ਵਧੀਆ ਰਿਜ਼ਲਟ ਮਿਲਿਆ ਹੋਇਆ ਸਾਨੂੰ।
ਨਹੀਂ ਆਈ। ਛੇ
ਕੱਲਾ ਕੱਲੀ ਕੁੱਕੜੀ 'ਚ ਪੂਰਾ ਪੂਰਾ ਦਾਣਾ। ਆ ਦੇਖੋ, ਤੁਹਾਨੂੰ ਦਿਖਾਉਣੇ ਆ ਪਾੜ ਕੇ। ਆਹ ਦੇਖੋ,
ਠੀਕ ਹੈ ਬਾਈ।
ਅੱਗੇ ਜਿੰਨੀਆਂ ਮਰਜ਼ੀ ਕੁੱਕੜੀਆਂ ਜੇ ਕੋਈ।
ਕਿੰਨੀ ਕੋਈ ਮਰਜ਼ੀ ਕੁੱਕੜੀ ਪਾੜ ਕੇ ਦੇਖ ਲਓ ਬਾਈ, ਪੂਰਾ ਦਾਣਾ ਮਿਲੂਗਾ। ਤੁਹਾਨੂੰ ਦਿਖਾ ਦੇ ਬਾਈ ਗੌਰ ਨਾਲ ਮਾੜਾ ਜਿਹਾ।
ਆਹ ਦੇਖ ਕੁਲਵਿੰਦਰਾ, ਜਿਹੜੀ ਮਰਜ਼ੀ ਕੁੱਕੜੀ ਪਾੜ ਦੇ, ਜਿਹੜੀ ਮਰਜ਼ੀ ਜਿੱਥੋਂ ਮਰਜ਼ੀ ਪਾੜ ਲੈ।
ਪੂਰਾ ਵਧੀਆ ਰਿਜ਼ਲਟ ਮਿਲਿਆ ਬਾਈ ਸਾਨੂੰ 1844 pioneer ਦੀ ਬਾਈ।
ਜੇ ਕੋਈ ਕਿਸੇ ਭਰਾ ਨੂੰ ਕੋਈ ਸ਼ੱਕ ਹੈ, ਹਜੇ ਤਾਂ ਆਪਾਂ ਕੱਲ ਨੂੰ ਪਾਉਣੀ ਹੈ। ਅੱਜ ਕਿੰਨੀ ਡੇਟ ਹੋ ਗਈ?
ਠੀਕ ਹੈ ਬਾਈ।
11 11।
ਅੱਜ 11 ਤਰੀਕ।
11 ਹੋ ਗਈ, 12 ਤਰੀਕ ਨੂੰ ਪਾਣਾ ਹੈ। ਕਈ ਵਾਰੀ ਕੋਈ ਕਹਿ ਦਿੰਦਾ ਵੀ ਅੱਜ ਕਿੰਨੀ ਤਰੀਕ ਦੀ, 12 ਤਰੀਕ ਨੂੰ ਪਾਵਾਂਗੇ ਸ਼ਾਮ ਤੱਕ, 12 ਤੇ 13 ਨੂੰ 2 ਦਿਨ ਪਾਵਾਂਗੇ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ।
ਆ ਕੇ ਆਪਣੀ ਮੱਕੀ ਦੇਖ ਸਕਦੇ।
ਕਿਸੇ ਵੀਰ ਨੂੰ ਡਾਊਟ ਹੋਵੇ ਬਈ ਆ ਕੇ ਦੇਖ ਸਕਦਾ, ਕੋਈ ਚੱਕਰ ਨਹੀਂ।
ਠੀਕ ਹੈ।
ਪੂਰਾ ਦਾਣਾ ਪਿਆ ਹੋਇਆ ਮੈਂ ਸਾਡੀ ਮੱਕੀ 'ਚ।
ਠੀਕ। ਧੰਨਵਾਦ ਬਾਈ।
ਧੰਨਵਾਦ।
ਠੀਕ ਹੈ ਬਾਈ।